ਜਿਹੜੀ ਵਿਦਿਆ ਬਾਪੂ ਸਾਨੂੰ ਦੇ ਕੇ ਗਿਆ ਨਾ, ਜਿਨ੍ਹਾਂ ਨੇ ਵਿਦਿਆ ਪੜ੍ਹ ਲਈ ਸਾਹਮਣੇ ਆ ਰਹੇ ਤੇ ਮਤੀ ਦਾਸ ਦੇ ਚਿਹਰੇ ਤੇ ਰੌਣਕ ਬੜੀ, ਤੇ ਜਲਾਦ ਕਹਿੰਦਾ ਤੈਨੂੰ ਡਰ ਨਹੀਂ ਲੱਗਦਾ, ਤੈਨੂੰ ਚੀਰਨਾ ਏ? ਕਹਿੰਦੇ ਕੋਈ ਗੱਲ ਨਹੀਂ। ਭਾਈ ਤਾਰੂ ਸਿੰਘ ਸਾਹਿਬ ਕੋਲੇ ਵਿਦਿਆ ਏ, ਨਿਤਨੇਮ ਹੈ, gurbani ਹੈ, ਸੇਵਾ ਸਿਮਰਨ ਹੈ। ਗੱਜ ਕੇ ਆਖੋ ਸਤਨਾਮ ਸ੍ਰੀ। ਉੱਚੀ ਬੋਲਿਆ ਕਰੋ, ਤੁਹਾਨੂੰ ਪਿਆਰ ਦਾ ਹੁੰਗਾਰਾ ਦਿਆ ਕਰੋ, ਫਿਰ ਗੱਲ ਬਣਨੀ, ਨਹੀਂ ਤੇ ਤੁਸੀਂ ਇੱਧਰ ਉੱਧਰ ਵੇਂਦੇ ਰਹਿਣਾ ਹੈ। ਮਾਲਕ ਦਾ ਸਭ ਕੁਝ ਆਪਾਂ ਸੁਣਾ ਨਹੀਂ ਕੁਝ ਸਕਦੇ, ਪਰ ਉਹਦੇ ਘਰ ਸ਼ਕਤੀ ਆ, ਬਰਕਤ ਆ, ਨਿਆਮਤ ਆ। ਵੱਡੇ ਵੱਡੇ ਰਾਗੀ ਸਿੰਘ ਨਾ ਭਾਈ ਨਿਰਮਲ ਸਿੰਘ ਪਦਮ ਜੀ ਵਰਗੇ, ਜਦੋਂ ਹਰਿਮੰਦਰ ਸਾਹਿਬ kirtan ਕਰਦੇ ਸੀ ਤੇ ਪਹਿਲਾਂ ਅਰਦਾਸ ਕਰਦੇ ਮਹਾਰਾਜ ਤੋਂ ਆਗਿਆ ਲੈ ਕੇ ਕਿ ਸੱਚੇ ਪਾਤਸ਼ਾਹ ਮੈਨੂੰ ਰਾਗ ਦੀ ਸੂਝ ਬਖਸ਼ੀ। ਤੇ ਜਦੋਂ ਮੈਂ ਗੁਰੂ ਰਾਮਦਾਸ ਪਾਤਸ਼ਾਹ ਦੇ ਜੀਵਨ 'ਚ ਜਾਂਦੇ ਆ, ਉੱਥੇ ਪ੍ਰਤੱਖ ਇਹ ਸ਼ਬਦ ਸੱਚ ਹੋ ਜਾਂਦੇ ਆ ਕਿ ਪੂਰੀ ਹੋਈ ਕਰਾਮਾਤ। ਬੋਲੋ, ਪੂਰੀ ਹੋਈ। ਕਈ ਲੋਕੀ ਨਾ ਅੱਜ ਜਿੱਦ ਪੈਂਦੇ ਜੀ ਕਰਾਮਾਤ ਨਹੀਂ ਹੁੰਦੀ, ਕੁਛ ਨਹੀਂ ਹੁੰਦਾ, ਕ੍ਰਿਸ਼ਮਾ। ਮੈਂ ਕਹਿੰਦਾ ਸਭ ਤੋਂ ਵੱਡੀ ਕਰਾਮਾਤ ਤੇ ਆਪਣਾ ਸਰੀਰ ਹੈ। ਇੱਕ ਇੱਕ ਨਾੜ, ਇੱਕ ਇੱਕ ਪੁਆਇੰਟ ਮੇਰੇ ਪਿਆਰੇ ਨੇ ਕਿਵੇਂ ਸਵਾਰਿਆ, ਨੱਕ, ਕੰਨ, ਅੱਖਾਂ ਦੋ ਦੋ, ਸਪੇਅਰ ਪਾਰਟ ਵੀ ਨਾਲ ਦਿੱਤਾ। ਆਖੋ ਸਤਨਾਮ ਸ੍ਰੀ। ਵੀ ਇੱਕ ਬਾਂਹ ਕੱਟੀ ਜਾਵੇ, ਇੱਕ ਨਾਲ ਸਪੇਅਰ ਹੈ, ਇੱਕ ਲੱਤ, ਦੋ ਗੁਰਦੇ, ਦੋ ਨੇਤਰ। ਕਮਾਲ ਦੀ ਕਾਰਾਗਰੀ ਕੀਤੀ ਉਸ ਮਿਸਤਰੀ ਨੇ। ਇਹ ਮੈਂ ਕਿੱਥੋਂ ਪਤਾ ਕੀਤਾ? ਜਦੋਂ ਸੁਖਮਨੀ ਸਾਹਿਬ ਪੜ੍ਹਦੇ ਆ, ਇੱਥੇ ਇੱਕ ਪਹੁੰਚੇ ਨਾ ਭੈਣਾਂ ਨੂੰ ਜ਼ਿਆਦਾ ਤੁਸੀਂ ਜੁੜੇ ਹੋ ਘਰ 'ਚ ਕਈ, ਰਮਈਆ ਕੇ ਗੁਣ ਚੇਤ ਪ੍ਰਾਨੀ ਕਵਣ ਮੂਲ ਤੇ ਜਿਨ ਤੂੰ ਸਾਜ ਸਵਾਰ ਸਿੰਗਾਰਿਆ ਗਰਭ ਅਗਨ ਮੈਂ ਜਿਨੇ ਉਬਾਰਿਆ। ਔਰ ਧੰਨ ਗੁਰੂ ਰਾਮਦਾਸ ਮਹਾਰਾਜ ਦਾ ਉਹ ਘਰ ਹੈ, ਉਹ ਦਰ ਹੈ, ਜਦੋਂ ਦੁਨੀਆ ਦੇ ਬੜੇ ਵੱਡੇ ਡਾਕਟਰ, ਬੜੇ ਵੱਡੇ ਸਾਇੰਸਦਾਨ ਵੀ ਸਿਰ ਝੁਕਾ ਕੇ ਸੌਰੀ ਸ਼ਬਦ ਵਰਤ ਗਏ, ਐਮ ਸੋ ਸੌਰੀ, ਇਹਨੂੰ ਲੈ ਜਾਓ। ਔਰ ਉਹ ਨਾਸਤਿਕ ਮਨੁੱਖ ਕਹਿਣ ਲੱਗਾ ਮੈਂ ਨਹੀਂ ਮੰਨਦਾ, ਐਵੇਂ ਬਾਬੇ ਕਹਾਣੀਆਂ ਸੁਣਾਉਂਦੇ ਆ, ਐਵੇਂ ਸਾਖੀਆਂ। ਅੱਜ ਵੀ ਕਈ ਮਨੁੱਖ ਜਿਹੜੇ ਜ਼ਿਆਦੀ ਵਿਦਿਆ ਲੈਂਦੇ ਨਾ ਦੁਨਿਆਵੀ, ਉਹ ਨਹੀਂ ਮੰਨਦੇ। ਉਹ ਕਹਿੰਦੇ ਕੀ ਆ ਲੰਗਰ ਲਾਇਆ, ਐਵੇਂ ਇਕੱਠੇ ਹੋ ਕੇ ਬੈਠੇ ਆ, ਬਾਬੇ ਸੱਦੇ ਨਾ, ਉਹ ਹੋਰ ਬਿਰਤੀ ਹੁੰਦੀ ਆ। ਪਰ ਉਹਨੂੰ ਕਹਿੰਦੇ ਵੀ ਤੈਨੂੰ ਹਰਿਮੰਦਰ ਸਾਹਿਬ ਲੈ ਚੱਲੀਏ, ਕਹਿੰਦਾ ਉੱਥੇ ਕੀ ਆ? ਕਹਿੰਦੇ ਉੱਥੇ ਅੰਮ੍ਰਿਤ ਸਰੋਵਰ ਹੈ, ਬਾਣੀ ਦਾ ਪ੍ਰਵਾਹ ਚੱਲਿਆ। ਉਹ ਕਹਿੰਦਾ ਨਹੀਂ, ਸਰੋਵਰ 'ਚ ਪਾਣੀ ਹੈ ਤੇ ਦੂਸਰੇ ਪਾਸੇ ਕਹਿੰਦਾ ਦੁਕਾਨਦਾਰੀ ਹੈ। ਉਹ ਕਹਿੰਦੇ ਅੱਜ ਤੇ ਚੁੱਪ ਕਰ ਜਾ, ਰੱਬ ਦਾ ਵਾਸਤਾ, ਹੁਣ ਤੇ ਤੂੰ ਮਰ ਜਾਣਾ ਏ, ਹੁਣ ਤੇ ਜਿੱਦ ਛੱਡ ਦੇ। ਸੁਖੀ ਵਸੈ ਮਸਕੀਨੀਆਂ ਆਪ ਨਿਵਾਰ ਤਲੇ। ਬੜੇ ਬੜੇ ਹੰਕਾਰੀਆ ਨਾਨਕ ਬੜਾ ਹੰਕਾਰ ਸੀ, ਫੇਰ ਵੀ ਉਹਨੂੰ ਚੁੱਕ ਕੇ ਲੈ ਹੀ ਗਏ। ਧੁਰ ਕੀ ਬਾਣੀ ਦਾ ਖੰਡ ਜਾਪ ਆਰੰਭ ਕਰਤਾ। ਅੱਜ ਬਾਪੂ ਦਾ ਦਿਨ ਆ ਤੇ ਮੇਰਾ ਜੀ ਕਰਦਾ ਮੈਂ ਬਾਪੂ ਦੀ ਪਰਿਕਰਮਾ 'ਚ ਹੀ ਰਹਿਣਾ ਜਿੰਨਾ ਚਿਰ ਮੇਰੇ ਕੋਲ ਸਮਾਂ ਹੈ। ਆਖੋ ਸਤਨਾਮ। ਉਹਨੂੰ ਚੁੱਕ ਕੇ ਲੈ ਗਏ ਤੇ ਅਖੰਡ ਪਾਠ ਸਾਹਿਬ ਆਰੰਭ ਹੋ ਗਏ। ਉਹਨੂੰ ਲਾਗੇ ਪਾਤਾ ਲਾਸ਼ ਨੂੰ, ਪ੍ਰਾਹੁਣਾ ਸੀ ਦੋ ਸੌ ਦਸ ਗਿਣਤੀ ਦੇ। ਉਨੀ ਜਿਹਨੂੰ ਫਿਰ ਹਜ਼ੂਰ ਦੀ ਬਾਣੀ ਕਹਿੰਦੀ ਹੈ, ਕਬੀਰ ਵੈਦ ਕਹੈ ਹੋਹੀ ਭਲਾ, ਦਾਰੂ ਮੇਰੇ ਬਸ। ਇੱਕ ਮੈਂ ਨਾ ਬੇਨਤੀ ਕਰਾਂ ਤੁਹਾਨੂੰ, ਪਲੀਜ਼ ਮਾਫ ਕਰਿਓ, ਤੁਸੀਂ ਨਾ ਬਹਿ ਜਾਓ ਸਾਰੇ, ਪਿਆਰ ਬਾਅਦ ਚ ਦੇ ਦਿਓ, ਹੁਣ ਨਾ ਉੱਠਿਓ, ਕਿਉਂਕਿ ਇਹ ਚੱਕਰ 'ਚ ਆਪਣਾ ਰਸ ਨਹੀਂ ਬਣਨਾ। ਤੁਸੀਂ ਵਾਰੀ-ਵਾਰੀ ਉੱਠਣਾ ਤੇ ਵਿਦਰ ਟਾਈਮ ਹੋ ਜਾਣਾ। ਇਹ ਬਾਅਦ 'ਚ ਜਦੋਂ ਸਮਾਪਤੀ ਹੋਵੇਗੀ ਨਾ, ਜਦੋਂ ਅਸੀਂ ਫਤਿਹ ਬੁਲਾਈ, ਉਦੋਂ ਜੋ ਚੰਗਾ ਲੱਗੇ ਅਸੀਸ ਦੇ ਦਿਓ। ਬੋਲੋ ਸਤਨਾਮ ਸ੍ਰੀ, ਕਿਉਂਕਿ ਆਪਾਂ ਪੜ੍ਹਨਾ ਹੈ, ਅੱਗੇ ਬੜੇ ਲੇਟ ਹੋ ਚੁੱਕੇ ਹਾਂ, ਬੜੀ ਦੂਰ ਜਾ ਚੁੱਕੇ ਅਸੀਂ। ਤਾਈਓ ਵੇਖੋ ਦੁਨੀਆ ਦੇ ਕੋਲ ਸਭ ਕੁਝ ਹੈ, ਪਰ ਹਰ ਬੰਦੇ ਦੇ ਘਰ 'ਚ ਦੁੱਖ, ਪਰੇਸ਼ਾਨੀਆਂ, ਡਿਪਰੈਸ਼ਨ ਹੈ। ਕਿਉਂ? ਇੱਕ ਮਾਈ ਆਈ, ਮਹਾਂਪੁਰਖ ਬੈਠੇ, ਭੁੱਬਾਂ ਮਾਰ ਕੇ ਕਹਿਣ ਲੱਗੀ, ਬਾਬਾ ਜੀ ਬੜੀ ਦੁਖੀ ਆ। ਗੱਲ ਨੁਕਤੇ ਵਾਲੀ ਸਾਖੀ ਗਵਾਹੀ ਹੁੰਦੀ, ਮੈਂ ਵਾਪਸ ਪਰਤ ਜਾਣਾ ਸ਼ਬਦ 'ਚ। ਕਹਿਣ ਲੱਗੀ, ਬਾਬਾ ਜੀ ਬੜੀ ਪਰੇਸ਼ਾਨ, ਕੁਛ ਨਹੀਂ ਨਜ਼ਰ ਆਉਂਦਾ, ਸਾਰੇ ਪਾਸਿਓਂ ਕੱਖ ਨਹੀਂ ਨਜ਼ਰ ਆਉਂਦਾ, ਰਸਤੇ ਬੰਦ ਪਏ ਆ। ਕਈ ਵਾਰੀ ਤੇ ਮੇਰਾ ਜੀ ਕਰਦਾ ਵੀ ਮੈਂ ਕੁਝ ਖਾ ਕੇ ਤੇ ਜ਼ਿੰਦਗੀ ਨਿਬੇੜ ਦਿਆਂ। ਅੱਜ ਵੀ ਅੱਸੀ ਪਰਸੈਂਟ ਲੋਕ ਇਦਾਂ ਦੇ ਹੈਗੇ ਆ, ਅੱਤ ਦੇ ਤੰਗ। ਨਾ ਗੁਰਦੁਆਰਾ ਚੰਗਾ ਲੱਗਦਾ, ਨਾ ਸਪੀਕਰ ਦੀ ਆਵਾਜ਼ ਆਉਂਦੀ, ਉਹ ਵੀ ਘਬਰਾਹਟ ਹੁੰਦੀ ਵੀ ਬਾਬੇ ਨੂੰ ਆਵਾਜ਼ ਘਟਾਓ। ਕਈਆਂ ਇਦਾਂ ਦੀ ਬਿਰਤੀ ਹੋਈ ਪਈ। ਸੋ ਇੰਨਾ ਕੁ ਪਰੇਸ਼ਾਨ ਹੋ ਕੇ ਕਹਿਣ ਲੱਗੇ, ਜੀ ਮੈਨੂੰ ਕੋਈ ਰਸਤਾ ਦੱਸ ਦਿਓ, ਬਹੁਤ ਪਰੇਸ਼ਾਨ, ਬਹੁਤ ਤੰਗ ਹੈ। ਜੁਗਤੀ ਦੇ ਕੇ ਸਤਿਪੁਰਸ਼ ਕਹਿਣ ਲੱਗੇ, ਧੀਏ ਬਹਿ ਜਾ। ਬੈਠ ਗਈ। ਕਹਿੰਦੇ ਜੀ ਮੈਂ ਸਾਰੇ ਪਾਸਿਓਂ ਐ ਅੱਕੀ ਪਈ ਆ, ਜਾਂ ਤੇ ਕੋਈ ਅਰਦਾਸ ਕਰ ਦਿਓ ਤੇ ਜਾਂ ਮੇਰੀ ਮੌਤ ਹੋ ਜੇ। ਆਖੋ ਸਤਨਾਮ ਸ੍ਰੀ।
ਹੁਣ gurbani ਕਿਉਂ, kirtan ਕਿਉਂ, ਕਥਾ ਕਿਉਂ? ਕਿੰਨੇ ਚਿਰ ਦੀ ਦੁਨੀਆ ਬਣੀ ਹੈ? ਸਦੀਆਂ ਤੋਂ। ਆਪਾਂ ਨੂੰ ਤੇ ਪੰਜ ਸੌ ਛਪੰਜਾ ਸਾਲ ਹੀ ਹੋਏ ਗੁਰੂ ਨਾਨਕ ਸਾਹਿਬ ਜੀ। ਅੱਜ ਦੀ ਧਰਤੀ ਬਣੀ, ਕਿਤੇ ਧਰਤੀ ਹੋਰ ਪਰੈ ਹੋਰ ਹੋਰ ਤਿਸ ਤੇ ਭਾਰ। ਪਰ ਸਭ ਤੋਂ ਸੋਹਣਾ ਤਰੀਕਾ ਬਾਪੂ ਲੈ ਕੇ ਆਏ, ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਗੱਲ ਇੰਨੀ ਕੁ ਛੋਟੀ ਹੈ, ਜਿਹਨੂੰ ਇਹ ਘੁੰਡੀ ਸਮਝ ਆ ਗਈ ਤੇ ਉਹ ਤੇ ਲਊਗਾ ਆਨੰਦ, ਤੇ ਜਿਹੜੇ ਬਾਕੀ ਮੇਰੇ ਵਰਗੇ ਐ, ਨਾ ਰਾਤ ਲੰਘਦੀ ਨਾ ਦਿਨ ਲੰਘਦਾ, ਕਿਉਂਕਿ ਆਪਾਂ ਅਗਿਆਨ ਦੇ ਹਨੇਰੇ 'ਚ ਇੰਨੇ ਕੁ ਫਸ ਗਏ, ਪਤਾ ਨਹੀਂ ਲੱਗਣ ਦਿਆ। ਜਿਵੇਂ ਬਲਦ ਦੇ ਪੁਰਾਣੇ ਬਜ਼ੁਰਗ ਖੋਪੇ ਲਾ ਕੇ ਨਾ ਅੱਖਾਂ ਤੇ, ਤੇ ਉਹਨੂੰ ਖੂਹ ਤੇ ਤੋਰ ਦੇਣਾ, ਤੇ ਉਹਨੇ ਜਿਉਂ ਤੁਰੇ ਜਾਣਾ ਤੁਰੇ ਜਾਣਾ ਤੁਰੇ, ਤੇ ਉਹਨੇ ਸੋਚਣਾ ਬੜਾ ਪੈਂਡਾ ਤੈਅ ਕਰ ਲਿਆ। ਜਦੋਂ ਸ਼ਾਮਾਂ ਨੂੰ ਖੋਪੇ ਲਾਉਣੇ ਤੇ ਵੇਖਣਾ ਮੈਂ ਤੇ ਉੱਥੇ ਘੁੰਮੀ ਗਿਆ। ਆਖੋ ਸਤਨਾਮ ਸ੍ਰੀ। ਅਸਲ 'ਚ ਆਪਾਂ ਵੀ ਐਵੇਂ ਆ, ਕੱਲੇ ਆਏ ਆ, ਪਰ ਥੋੜਾ ਜਿਹਾ ਸੁਪਨੇ 'ਚ ਪੈ ਗਏ, ਬਹੁਤ ਕੁਝ ਦਿਸਣ ਲੱਗ ਪਿਆ, ਕੋਠੀ, ਗੱਡੀ, ਨੌਕਰੀ, ਬੱਚੇ, ਪਸਾਰਾ ਏ। ਤੈਨੂੰ ਮਹਾਰਾਜ ਕਹਿੰਦੇ ਇਹੋ ਸੰਸਾਰ ਵਿਕਾਰ ਸੰਸੇ ਮੈਂ। ਕੋਈ ਵੀ ਤੁਹਾਡੇ 'ਚ ਇਹੋ ਜਿਹਾ ਪ੍ਰੇਮੀ ਹੈਗਾ ਜਿਹੜਾ ਉੱਠ ਕੇ ਕਹੇ ਬਾਬਾ ਜੀ ਮੈਂ ਸੁਖੀ ਹਾਂ? ਫਿਰ gurbani ਝੂਠੀ ਹੋ ਜਾਣੀ, gurbani ਝੂਠ ਨਹੀਂ ਬੋਲਦੀ। ਫਿਰ ਪੜੋ, ਇਹੋ ਸੰਸਾਰ ਵਿਕਾਰ ਸੰਸੇ ਮੈਂ, ਤਰਿਓ ਬ੍ਰਹਮ ਗਿਆਨੀ। ਬੋਲੋ ਤਰਿਓ।